ਮਾਨਸਿਕ ਤੌਰ ਤੇ ਕਮਜ਼ੋਰ ਨੌਜਵਾਨ ਨੂੰ ਆਪਣੀ ਕੋਠੀ 'ਚ ਬੰਧਕ ਬਣਾ ਕੇ ਕੀਤੀ ਕੁੱਟਮਾਰ, ਜਾਤੀ ਸੂਚਕ ਗਾਲਾਂ ਕੱਢਣ ਦੇ ਦੋਸ਼। ਟਾਂਡਾ ਦੇ ਪਿੰਡ ਬਾਬਕ ਮਾਨਸਿਕ ਤੌਰ ਤੇ ਕਮਜ਼ੋਰ ਨੌਜਵਾਨ ਦੀ ਕੁੱਟਮਾਰ ਕੀਤੀ ਤੇ ਘਰ ਦਾ ਸਾਮਾਨ ਖਿਲਰਿਆ ਅਤੇ ਜਾਤੀ ਸੂਚਕ ਗਾਲਾਂ ਕੱਢਣ ਵਾਲੇ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਇਹ ਮਾਮਲਾ ਸੁਰਜੀਤ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਪਿੰਡ ਬਾਬਕ, ਹਰਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਪਿੰਡ ਬਾਬਕ, ਮਨਿੰਦਰ ਸਿੰਘ ਪੁੱਤਰ ਸ਼ਮਿੰਦਰ ਸਿੰਘ ਵਾਸੀ ਦੜੀਆ, ਜਸਵੀਰ ਸਿੰਘ ਉਰਫ ਕੋੜਾ ਵਾਸੀ ਦੜੀਆ ਦੇ ਖਿਲਾਫ ਦਰਜ ਕੀਤਾ ਹੈ। ਸੁਰਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਕਮਲਜੀਤ ਮਾਨਸਿਕ ਤੌਰ ਤੇ ਕਮਜ਼ੋਰ ਹੈ। ਹਰਮਨਦੀਪ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਉਸ ਦੇ ਲੜਕੇ ਨੂੰ ਹਵੇਲੀ 'ਚ ਲੈ ਗਿਆ ਤੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਉਸ ਦੀਆਂ ਬਾਹਾਂ ਬੰਨ੍ਹ ਦਿੱਤੀਆਂ ਅਤੇ ਉਸ ਦੇ ਗੁੱਟ ਤੇ ਬਿਜਲੀ ਦੇ ਝਟਕੇ ਲਗਾਏ। ਜਦੋਂ ਮੇਰੇ ਛੋਟੇ ਲੜਕੇ ਅਮਨਦੀਪ ਸਿੰਘ ਨੇ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਵੀ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਕੀਤੀ। Sohalwebtv ਤੋਂ ਪ੍ਰਵੀਨ ਕੁਮਾਰ ਦੀ ਰਿਪੋਰਟ।
ਮੈਂ ਬਾਬਕ ਦੇ ਰਹਿਣ ਵਾਲਾ ਹਾਂ ਜੀ। ਮੇਰੇ ਮੁੰਡੇ ਨੂੰ ਘਰੋਂ ਲੈ ਜਾਂਦੇ ਕੰਮ ਕਰਾਉਣ ਨੂੰ, ਤਾਂ ਮੁੜ ਕੇ ਕੰਮ ਕਰਾ ਕੇ ਕਹਿਣ ਲੱਗਾ ਵੀ ਮੇਰੀ ਮਸ਼ੀਨ, ਡਰਿੱਲ ਮਸ਼ੀਨ ਚੱਕ ਕੇ ਲੈ ਗਿਆ। ਤੇ ਸਾਡੇ ਮੁੰਡੇ ਨੂੰ ਇੰਨਾ ਦਾ ਪਤਾ ਵੀ ਨਹੀਂ ਆ ਡਰਿੱਲ ਮਸ਼ੀਨ ਕਿਹਨੂੰ ਕਹਿੰਦੇ ਆ। ਤੇ ਇਹ ਨਹੀਂ ਭਾਜੀ ਨੰਗਾ ਕਰਕੇ ਮੁੜ ਕੇ ਬੰਨ੍ਹ ਕੇ ਕੁੱਟਿਆ, ਨਾਲੇ ਕਰੰਟ ਲਾਉਂਦੇ ਰਹੇ ਤੇ ਨਾਲੇ ਮੁੰਡੇ ਨੂੰ ਨੰਗਾ ਕੀਤਾ ਸੀ ਤੇ ਬਹੁਤ ਜ਼ਿਆਦਾ ਕੁੱਟਿਆ ਇਹਨੇ ਤੇ ਇਹਦੇ ਨੀਲ ਪਾਏ ਸੀ ਭਾਜੀ। ਤਾਂ ਮੇਰੇ ਘਰ ਵਾਲੀ ਮੁੜ ਕੇ ਇਹ ਮੁੰਡੇ ਨੂੰ ਨਾਲ ਲੈ ਕੇ ਗਈ ਤਾਂ ਆਉਣ ਜਾ ਕੇ ਹੱਥ ਪੈਰ ਇਹਦੇ ਖੁਲ੍ਹਾਏ, ਪਿੱਛੇ ਨੂੰ ਬਾਹਾਂ ਬੰਨ੍ਹੀਆਂ ਸੀ ਤਾਂ ਇਹਦੇ ਸਿਰ 'ਚ ਪਤਾ ਨਹੀਂ ਕੀ ਮਾਰਿਆ, ਨਾਲੇ ਟਾਂਕੇ ਲੱਗੇ ਹੋ ਆ, ਸੱਟਾਂ ਲਾਈਆਂ ਇਹਨੇ। ਤਾਂ ਮੁੜ ਕੇ ਮੇਰੇ ਨਿੱਕੇ ਮੁੰਡੇ ਨੂੰ ਵੀ ਜਾਣੀ ਰਾਤੀ ਆਣ ਕੇ ਇਹਨੇ ਨਾ ਧਮਕੀਆਂ ਮੈਨੂੰ ਫੋਨ ਤੇ ਦਿੱਤੀਆਂ ਤੇ ਕਹਿੰਦੇ ਤੇਰੇ ਘਰ ਆਉਂਦੇ ਆ। ਤੇ ਮੈਂ ਨੈਣੋਵਾਲ ਪਿੰਡ ਸੀਗਾ ਉਹਦੇ ਕੰਮ ਤੋਂ ਆਉਂਦਾ, ਤਾਂ ਮੈਨੂੰ ਕਹਿੰਦਾ ਚੱਲ ਤੂੰ ਘਰ ਤਾਂ ਤੇਰੇ ਆਏ। ਉਹ ਵੀ ਮੇਰੇ ਕੋਲ ਰਿਕਾਰਡਿੰਗ ਆ ਜੀ ਮੌਕੇ ਦੀ। ਤਾਂ ਇਹ ਮੁੜ ਕੇ ਜਿਹੜੇ ਲੋਕੀ ਸੌਂ ਗਏ ਤਾਂ ਮੁੜ ਕੇ ਕੁੱਟਣ ਆ ਪਏ ਜੀ। ਇਹ ਤਿੰਨ ਜਣੇ ਸੀਗੇ ਤੇ ਢਿੱਡ 'ਚ ਲੱਤਾਂ ਵੀ ਮਾਰੀਆਂ ਮੁੰਡੇ ਦੇ। ਤੇ ਮੁੜ ਕੇ ਕਹਿੰਦਾ ਇਹ ਵੀਡੀਓ ਕਾਹਤੋਂ ਨੈੱਟ ਤੇ ਪਾਈ ਆ? ਤੇ ਇੱਦਾਂ ਨਹੀਂ ਆ ਭਾਜੀ, ਗਰੀਬੀ ਹੈਗੀ ਸਾਡੇ ਤੇ ਭਾਜੀ, ਸਾਨੂੰ ਮਾਰਨ ਪੈਂਦੇ ਆ। ਮੈਨੂੰ ਇਹਨਾਂ ਦਾ ਖਤਰਾ, ਰਾਤ ਨੂੰ ਵੀ ਭਾਜੀ ਕੁਛ ਕਰ ਸਕਦੇ।
ਇਨਸਾਫ ਚਾਹੀਦਾ।
ਤੇ ਇਹ ਮੁੰਡੇ ਦਾ ਦਿਮਾਗ ਨਹੀਂ ਕੰਮ ਕਰਦਾ ਭਾਜੀ। ਤੇ ਇਹ ਜਾਣੀ ਇਹਨੂੰ ਕਰੰਟ ਲਾਇਆ, ਪੂਰੀ ਚੰਗੀ ਤਰ੍ਹਾਂ ਕਰੰਟ ਲਾਉਂਦੇ ਰਹੇ ਨੰਗਾ ਕਰਕੇ। ਤੇ ਇਹ ਮੁੰਡੇ ਦਾ ਦਿਮਾਗ ਅੱਗੇ ਹੈ ਨਹੀਂ, ਤੇ ਕੰਮ ਕਰਾਉਂਦੇ ਰਹਿੰਦੇ ਆ ਭਾਜੀ।
ਇਹ ਮੇਰਾ ਪੁੱਤ ਵੀ ਦਿਮਾਗੀ ਹਾਲਤ ਤੋਂ ਬਿਲਕੁਲ ਸਹੀ ਨਹੀਂ ਹੈਗਾ। ਇਹਨੂੰ ਕੱਲ੍ਹ ਚਾਰ ਮੁੰਡੇ ਪਰਸੋਂ ਨਾਲ ਆਪਣੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਏ ਘਰ, ਕਹਿੰਦੇ ਸਾਡੇ ਇੱਥੇ ਦਿਹਾੜੀ ਲਾਉਣਾ ਆ। ਉਹਨੇ ਦਿਹਾੜੀ ਨਹੀਂ ਲਾਇਆ, ਸਮਾਂ ਕਿ ਇਸ ਨੂੰ ਬੰਨ੍ਹ ਕੇ ਕੁੱਟਿਆ। ਇਹਦੀਆਂ ਬਾਹਾਂ ਵੀ ਬੰਨੀਆਂ ਹੋਈਆਂ ਸੀ ਤੇ ਪੈਰ ਵੀ ਬੰਨੇ ਸੀਗੇ ਤੇ ਮੇਰੇ ਬੇਟੇ ਦੇ ਸਿਰ 'ਚ ਵੀ ਡੰਡਾ ਮਾਰਿਆ ਇਹਨੇ, ਪਤਾ ਨਹੀਂ ਕੀ ਮਾਰਿਆ ਸਿਰ 'ਚ, ਤੇ ਟਾਂਕੇ ਲੱਗੇ ਆ ਸਿਰ 'ਚ ਵੀ ਤੇ ਨਾਲੇ ਇਹਨੂੰ ਕਰੰਟ ਲਾਇਆ ਉਹਨੇ। ਤੇ ਜਦ ਮੁੰਡੇ ਨੇ ਐਨ ਪੂਰਾ ਨੰਗਾ ਕੀਤਾ ਹੋਇਆ ਸੀ, ਇੱਥੇ ਤੱਕ ਕਿ ਤੇੜ ਕੱਛਾ ਵੀ ਨਹੀਂ ਸੀਗਾ। ਤੇ ਜਿਹਨੀ ਮੁੰਡਿਆਂ ਨੇ ਕੁੱਟਿਆ ਨਾ, ਉਹਨਾਂ ਵਿੱਚੋਂ ਇੱਕ ਮੁੰਡੇ ਦੀ ਮਾਂ ਵੀ ਉਹਨਾਂ ਮੁੰਡਿਆਂ ਨੂੰ ਹੱਲਾਸ਼ੇਰੀ ਦੇ ਰਹੀ ਸੀ ਕਿ ਇਹਨੂੰ ਹੋਰ ਕੁੱਟੋ। ਉਹ ਤਾਂ ਮੈਂ ਜਦੋਂ ਬਾਹਰ ਘੁੰਮਣ ਨਿਕਲੀ ਤਾਂ ਮੈਨੂੰ ਉਦੋਂ ਮੇਰੇ ਬੱਚੇ ਦੀ ਆਵਾਜ਼ ਸੁਣੀ ਰੋਂਦੇ ਦੀ। ਤਾਂ ਫਿਰ ਮੈਂ ਜਦੋਂ ਦੌੜੀ ਉਹਨਾਂ ਦੇ ਘਰ ਦੇਖਿਆ ਤਾਂ ਮੇਰਾ ਮੁੰਡਾ ਨੰਗਾ ਹੀ ਉਹਨੇ ਲੰਮਾ ਪਾਇਆ ਸੀ। ਮੁੰਡਾ ਮੇਰਾ ਰਾਟ ਬਹੁਤ ਜ਼ਿਆਦਾ ਪਾਉਂਦਾ, ਮੁੰਡੇ ਦੀ ਹਾਲਤ ਬਿਲਕੁਲ ਬੁਰੀ ਕੀਤੀ ਹੋਈ ਸੀਗੀ। ਤੇ ਸਾਡੇ ਗੁਆਂਢੀਆਂ ਦਾ ਮੁੰਡਾ ਸੀ, ਉਹਨੂੰ ਮੈਂ ਨਾਲ ਲੈ ਕੇ ਗਈ। ਉਸ ਮੁੰਡੇ ਨਾਲ ਜਾ ਕੇ ਹੈ ਨਾ ਖੁਲ੍ਹਾਇਆ ਜ਼ਬਰਦਸਤੀ ਉਹਨੂੰ। ਮੁੰਡੇ ਨੂੰ ਵੀ ਗਾਲਾਂ ਕੱਢਦੇ ਸੀ, ਉਹਨੂੰ ਵੀ ਕੁੱਟਣ ਦੌੜਦੇ ਸੀ, ਉਹ ਖੋਲ੍ਹਦੇ ਨਹੀਂ ਸੀ ਮੁੰਡੇ ਮੇਰੇ ਨੂੰ। ਤੇ ਜ਼ਬਰਦਸਤੀ ਉਸ ਮੁੰਡੇ ਨੇ ਖੁਲ੍ਹਾਇਆ ਤੇ ਕਿਸੇ ਦਾ ਨਾ ਪਰਨਾ ਸਿਰ ਤੋਂ ਲੁਹਾ ਕੇ ਮੁੰਡੇ ਦੇ ਤੇੜ ਲਾ ਕੇ ਫੇਰ ਅਸੀਂ ਘਰ ਲੈ ਕੇ ਆਏ। ਮੇਰੇ ਬੇਟੇ ਦੀ ਹਾਲਤ ਬਹੁਤ ਮਾੜੀ ਕੀਤੀ ਹੋਈ ਸੀ ਉਹਨੇ। ਹੁਣ ਬੱਚਾ ਮੇਰਾ ਇੰਨਾ ਜ਼ਿਆਦਾ ਡਰ ਗਿਆ ਹੈ ਨਾ ਕਿ ਉਹ ਬਾਹਰ ਨਿਕਲਣ ਤੋਂ ਵੀ ਘਬਰਾਉਂਦਾ ਆ ਉਹਨਾਂ ਮੁੰਡਿਆਂ ਤੋਂ। ਤਾਂ ਉਹਨਾਂ ਦੀ ਵਜ੍ਹਾ ਨਹੀਂ ਹਜੇ ਤੱਕ ਵੀ ਦੱਸੀ ਵੀ ਕਿਸ ਵਜ੍ਹਾ ਨਾਲ ਮੇਰੇ ਬੇਟੇ ਨੂੰ ਕੁੱਟਦੇ ਮਾਰਦੇ ਆ, ਕਿਉਂ ਕੁੱਟਿਆ। ਇੰਨੇ ਕਹੀ ਜਾਂਦੇ ਕਿ ਡਰਿੱਲ ਚੋਰੀ ਕੀਤੀ ਆ। ਤੁਸੀਂ ਇਹ ਦੇਖ ਲਓ ਕਿ ਮੇਰੇ ਬੇਟੇ ਦੀ ਹਾਲਤ ਹੈਗੀ ਆ ਡਰਿੱਲ ਚੋਰੀ ਕਰਨ ਵਾਲੀ? ਇਹ ਕਰ ਸਕਦਾ ਡਰਿੱਲ ਚੋਰੀ? ਇਹਦਾ ਵਿਚਾਰੇ ਦਾ ਦਿਮਾਗ ਵੀ ਸਹੀ ਹੈ ਨਹੀਂ, ਇੱਥੇ ਤੱਕ ਕਿ ਬੋਲ ਵੀ ਨਹੀਂ ਚੱਜ ਨਾਲ ਸਕਦਾ ਇਹ। ਮੇਰੀ ਤਾਂ ਸਾਰਿਆਂ ਅੱਗੇ ਇਹ ਅਪੀਲ ਆ ਕਿ ਜਿਹਨੇ ਮੇਰੇ ਬੱਚੇ ਦਾ ਇਹ ਹਾਲ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੋ।
ਹੈਲੋ, ਹਾਂਜੀ ਭਾਜੀ, ਆਹ ਦੇਖ ਲਓ ਫੈਮਿਲੀ ਮੇਰੀ ਭੈਣ ਦੀ। ਤੇ ਤੁਸੀਂ ਪਹਿਲਾਂ ਇਹਨਾਂ ਦਾ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇਖ ਲਓ। ਆਹ ਘਰ ਆ ਨਾ ਵਿਚਾਰਿਆਂ ਦਾ, ਤੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਬੜੀ ਬੇਇਨਸਾਫੀ ਕੀਤੀ ਜੱਟਾਂ ਦੇ ਮੁੰਡਿਆਂ ਨੇ। ਤੇ ਆਹ ਦੇਖੋ ਜੀਜਾ ਜੀ ਹੁਣੀ ਵਿਚਾਰੇ, ਤੇ ਦੇਖ ਲਓ ਇਹ ਲੜ ਸਕਦੇ ਕਦੀ ਕਿਸੇ ਨਾਲ? ਇਹ ਤਾਂ ਕਦੀ ਕਿਸੇ ਨੂੰ ਉੱਦਾਂ ਉੱਨੀ ਇੱਕੀ ਨਹੀਂ ਕਰਦੇ ਵਿਚਾਰੇ। ਆਹ ਮੁੰਡਾ ਦੇਖੋ ਵਿਚਾਰਾ, ਨਾ ਬੋਲਣ 'ਚ ਵੀ ਇਹ ਵਿਚਾਰਾ ਬੋਲ ਨਹੀਂ ਸਕਦਾ। ਹਾਂਜੀ, ਤੇ ਇਹਦਾ ਦੇਖੋ ਸਿਰ ਪਾੜਿਆ, ਇਹਦਾ ਸਿਰ 'ਚ ਵੀ ਟਾਂਕੇ ਲੱਗੇ ਹੋਏ ਆ, ਸਟਿਚ। ਤੇ ਇਹਦੇ ਪਿੱਛੇ ਬੈਕ ਤੇ ਤੁਹਾਨੂੰ ਮੈਂ ਪਹਿਲਾਂ ਫੋਟੋ ਸੈਂਡ ਕੀਤੀ ਹੋਈ ਵੀਡੀਓ ਜਿਹੜੀ ਤੁਸੀਂ ਦੇਖੀ ਆ, ਬਹੁਤ ਲਾਸ਼ਾਂ ਪਈਆਂ ਹੋਈਆਂ ਸੀ। ਇਹਨੂੰ ਨੰਗਾ ਕਰਕੇ ਕੁੱਟਿਆ ਗਿਆ, ਅੰਡਰਵੀਅਰ ਤੱਕ ਵੀ ਇਹਦੀ ਉਤਾਰ ਦਿੱਤੀ ਗਈ। ਇੱਥੋਂ ਮੇਰੀ ਭੈਣ ਵਿਚਾਰੀ ਇੱਕ ਬੰਦੇ ਨੂੰ, ਮੁੰਡੇ ਨੂੰ ਲੈ ਕੇ ਗਈ ਉਹਨਾਂ ਦੇ ਘਰ, ਜੋ ਦੇਖਿਆ ਤੇ ਇਹਦੇ ਹੱਥ ਪੈਰ ਬੰਨੇ ਹੋਏ ਸੀਗੇ ਤੇ ਇਹਦੀਆਂ ਬਾਹਾਂ ਨੂੰ ਵੀ ਕਰੰਟ ਲਗਾਇਆ ਤੇ ਇਹਦੇ ਪੈਰ ਵੀ ਜਿੱਦਾਂ ਹਥੇਲੀ ਤੇ ਵੀ ਮਾਰੀਆਂ ਡੰਡੇ, ਤੇ ਇਹਦੀ ਬਹੁਤ ਬੁਰੀ ਹਾਲਤ ਕੀਤੀ ਹੋਈ ਸੀ ਪਰਸੋਂ ਉਹਨੇ ਮੁੰਡਿਆਂ ਨੇ। ਤੇ ਫਿਰ ਪਿੰਡ ਦਾ ਮੁੰਡਾ ਨਾਲ ਗਿਆ ਮੇਰੀ ਭੈਣ ਦੇ, ਤੇ ਇਹਨੂੰ ਖੋਲ੍ਹਿਆ ਤੇ ਨੰਗੇ ਨੂੰ ਅਗਲੇ ਨੇ ਆਪਣੇ ਪਰਨਾ ਦੇ ਕੇ ਤਾਂ ਘਰ ਲਿਆਂਦਾ, ਇਹਦੇ ਕੱਪੜਿਆਂ ਨੂੰ ਵੀ ਅੱਗ ਲਾ ਦਿੱਤੀ ਉਹਨੇ। ਹਾਂਜੀ, ਤੇ ਆਹ ਛੋਟਾ ਬੇਟਾ ਸੀ, ਇਹਨੇ ਫੇਸਬੁੱਕ ਤੇ ਉਹਦੀ ਵੀਡੀਓ ਪਾਤੀ ਆਪਣੇ ਬ੍ਰਦਰ ਦੀ, ਛੋਟੇ ਦੀ, ਬੜੇ ਦੀ, ਕਿ ਦਿਖਾ, ਲੋਕੀ ਦੇਖਣ, ਪਤਾ ਲੱਗੇ ਲੋਕਾਂ ਨੂੰ ਵੀ ਇਹ ਕੀ ਚੀਜ਼ ਆ ਜੱਟ। ਤੇ ਉਹਨੇ ਇਹਨਾਂ ਫਿਰ ਰਾਤ ਨੂੰ ਆ ਕੇ ਜੀਜਾ ਜੀ ਹੁਣਾਂ ਨੂੰ ਧਮਕੀ ਦਿੱਤੀ ਪਹਿਲਾਂ ਉਹਨੇ ਫੋਨ ਦੇ ਉੱਤੇ, ਫਿਰ ਰਾਤ ਨੂੰ ਆ ਕੇ ਮੁੰਡੇ ਲੈ ਕੇ ਆ ਗਿਆ ਰਾਤੀ 8:30 ਵਜੇ ਤੱਕ। ਉਹ ਇਹਨੂੰ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ, ਇਹਨੂੰ ਵੀ ਢਿੱਡ 'ਚ ਲੱਤਾਂ ਮਾਰੀਆਂ ਮੁੰਡੇ ਵਿਚਾਰੇ ਦੇ। ਤੇ ਇਹ ਵੀ ਵਿਚਾਰਾ ਇੰਨਾ ਜਾਣੀ ਕਿ ਚਲਾਕ ਚੁਸਤ ਜੇ ਕਹਿ ਦਈਏ, ਉਹ ਵੀ ਹੈ ਨਹੀਂ ਉਹ। ਹਾਂਜੀ, ਇਹਨੇ ਇੱਦਾਂ ਦੇ ਹਾਲਾਤ। ਮੇਰੀ ਭੈਣ ਛਡਾਉਣ ਲੱਗੀ ਤਾਂ ਉਹਦੀ ਅੱਖ ਵਿੱਚ ਮੁੱਕਾ ਮਾਰਿਆ। ਮੇਰੀ ਭੈਣ ਵੀ ਵਿਚਾਰੀ ਦੇਖ ਲਓ, ਆਹ ਹਾਲਾਤ ਆ ਮੇਰੀ ਭੈਣ ਦੇ ਵੀ। ਦੇਖੋ, ਇਹਦੀ ਅੱਖ ਦੇ ਵਿੱਚ ਮੁੱਕਾ ਮਾਰਿਆ, ਅੱਖ ਵੀ ਇਹਦੀ ਪੂਰੀ ਲਾਲ ਹੋਈ ਪਈ ਆ। ਤੇ ਆਹ ਇਹਨਾਂ ਦਾ ਬੜਾ ਬੇਟਾ ਹੈ, ਅਤੇ ਬਾਕੀ ਹੁਣ ਤੁਸੀਂ ਆਪ ਦੇਖ ਲਓ।